ਕੀ ਕਰ ਬੰਦ ਕਰੋ ਬੰਦ ਕਰੋ ਬੰਦ ਕਰੋ ਜੇ ਕੋਈ ਕਿਸੇ ਤੇ ਕਹਿਣ ਤੇ ਕਹਦੇ ਮੋਦੀ ਚਟਾਵੇ ਤਾਂ ਉਹ ਬੰਨੇ ਥੋੜਾ ਜਾਏਗਾ ਕਿਸੇ ਤੇ ਕਹਿਣ ਨਾਲ ਕੋਈ ਨਹੀਂ ਮੰਨਦਾ ਸਾਹਮਣੇ ਐਸਐਚਓ ਦੇ ਸਾਹਮਣੇ ਚੌਂਕੀ ਇੰਚਾਰਜ ਦੇ ਇਹ ਸਾਡੇ ਹੱਥੀ ਪੈਰੇ ਨੇ ਹੋਰ ਇਸ ਤੋਂ ਵੱਡੀ ਕੀ ਹੋਊਗੀ ਮੈਂ ਗੱਲ ਇੰਚਾਰਜ ਮੈਨੂੰ ਉਲਟਾ ਬੋਲਿਆ ਮੈਂ ਕਮਿਸ਼ਨ ਦੇ ਸਾਹਦੇ ਸਵੇਰੇ ਪੇਸ਼ ਹੋਵਾਂਗੀ ਮੈਂ ਸਵੇਰੇ ਕਮਿਸ਼ਨ ਸਾਹਦੇ ਪੇਸ਼ ਹੋਣਾ ਇੰਚਾਰਾ ਸਾਹਿਬ ਥੋੜਾ ਉਲਟਾ ਬੋਲਿਆ ਉਹਨਾਂ ਕਰਕੇ ਸਾਰੀ ਲੜਾਈ ਵੱਧ ਗਈ ਅਸੀਂ ਆਪਣੇ ਭਰਾ ਤੋਂ ਵੀ ਦੁਖੀ ਸੀ ਆਪਾਂ ਅਸੀਂ ਆਪਣੇ ਭਰਾ ਨੂੰ ਤਾਂ 10 ਵਾਰੀ ਚਕਾਇਆ ਸੈਂਟਰ ਹੈਗਾ ਨਾ ਸਾਡਾ ਭਰਾ ਜ਼ਰੂਰ ਪਿੰਦਾ ਹੈ ਪੰਜ ਛੇ ਜਨਿਆ ਨੇ ਮੈਨੂੰ ਹੱਥ ਪਾਇਆ ਮੇਰੇ ਸੇ ਨੂੰ ਰੇਡੀਸ ਨੂੰ ਹੱਥ ਪਾਇਆ ਅਸੀਂ ਇਹ ਜਾਣਦੇ ਹਾਂ ਕੋਈ ਵੀ ਮੱਲੇ ਦੇ ਵਿੱਚ ਚਿੱਟਾ ਵੇਚ ਰਿਹਾ ਕੋਈ ਵੀ ਆ ਆਪਣੇ ਆਪ ਨੂੰ ਸੁਧਰ ਜਵੇ ਉਹ ਵਧੀਆ ਨਹੀਂ ਤਾਂ ਅਸੀਂ ਦੱਸਾਂ ਡਾਂਗ ਭਰਾਈ ਏਦਾਂ ਦੀ ਕਰਾਂਗੇ ਤੇ ਉਹ ਯਾਦ ਰੱਖਾਂਗੇ ਸਾਡੇ ਮੱਲੇ ਦੇ ਵਿੱਚ ਸਾਡੇ ਘਰ ਦੇ ਵਿੱਚ ਅੱਜ ਦੁਪਹਿਰ ਦੇ ਟਾਈਮ ਤੇ ਕੋਈ ਗਲੀ 'ਚ ਚਿੱਟਾ ਲੈਣ ਆਇਆ ਜੋ ਕਿ ਉਹਨੇ ਸਾਡੇ ਘਰ ਦੇ ਵਿੱਚ ਸਿੱਟਿਆ ਤੇ ਜੋ ਅਸੀਂ ਰੌਲਾ ਪਾ ਕੇ ਮੌਕੇ ਦੇ ਉੱਤੇ ਉਹ ਬੰਦਾ ਪੁਲਿਸ ਨੂੰ ਬੁਲਾ ਕੇ ਫੜਾਤਾ ਉਸ ਵਿਸ਼ੇ ਦੇ ਵਿੱਚ ਐਸ ਐਚਓ ਸਾਹਿਬ ਰਾਉਂਡ ਤੇ ਸੀਗੇ ਤੇ ਮੇਰਾ ਜੂਨੀਅਰ ਅਮਿਤ ਲੁਥਰਾ ਜੋ ਮੇਰੇ ਕੋਲ ਪਿਛਲੇ ਕਾਫੀ ਲੰਬੇ ਸਮੇਂ ਤੋਂ ਕੰਮ ਕਰ ਰਿਹਾ ਉਹ ਮੈਨੂੰ ਛੱਡਣ ਲਈ ਘਰੇ ਆਇਆ ਸੀਗਾ ਇਸ ਬਹਿਸਬਾਜੀ ਦੇ ਵਿੱਚ ਪਤਾ ਨਹੀਂ ਕਿੱਥੋਂ ਇਹ ਔਰਤਾਂ ਨੇ ਆ ਕੇ ਇਹਦੇ ਉੱਤੇ ਹਮਲਾ ਕਰਤਾ ਹਮਲਾ ਕਰਨ ਤੋਂ ਬਾਅਦ ਉਸ ਵੇਲੇ ਮੌਕੇ ਦੇ ਉੱਤੇ ਐਸ ਐਚਓ ਅਤੇ ਚੌਕੀ ਇੰਚਾਰਜ ਸਾਹਮਣੇ ਸੀਗੇ ਉਹਨਾਂ ਦੇ ਸਾਹਮਣੇ ਹੀ ਕਾਰਵਾਈ ਕੀਤੀ ਇਹਨਾਂ ਨੇ ਇਹਨਾਂ ਦੇ ਵਿੱਚ ਐਡੀ ਦਲੇਰੀ ਆ ਐਡੀ ਦਲੇਰੀ ਨਾਲੇ ਪੈ ਗਈਆਂ ਉਸ ਮੁੰਡੇ ਨੂੰ ਤੇ ਸਾਰੇ ਮਹੱਲੇ ਨੇ ਰਲ ਕੇ ਉਸ ਮੁੰਡੇ ਨੂੰ ਇਹਨਾਂ ਕੋਲੋਂ ਛੁਡਾਇਆ ਐਡਵੋਕੇਟ ਸਾਹਿਬ ਜਦੋਂ ਬੀਬੀ ਨਾਲ ਗੱਲਬਾਤ ਕੀਤੀ ਉਹਨਾਂ ਦਾ ਇੱਕ ਐਸੀ ਜਿਹੜੇ ਐਡਵੋਕੇਟ ਆਪ ਨੇ ਉਹ ਜਿੱਤਾ ਵੀ ਵੇਚਦੇ ਜਿਹੜਾ ਉਹਨਾਂ ਦੇ ਹਿੱਸੇ ਆ ਰਹੇ ਉਹ ਵੀ ਵੇਚਦੇ ਅੱਧੇ ਫੇਰੇ ਤੁਹਾਡਾ ਕੀ ਕਹਿਣਾ ਹੈ ਚਲੋ ਤਾਂ ਉਹਨਾਂ ਨੇ ਹੁਣ ਜੋ ਕਹਿਣਾ ਆ ਉਹ ਸਰਕਾਰ ਨੂੰ ਵੀ ਪਤਾ ਤੇ ਮਹੱਲੇ ਨੂੰ ਵੀ ਪਤਾ ਸਾਰਿਆਂ ਨੂੰ ਪਿਛਲੇ ਲੰਬੇ ਸਮੇਂ ਤੋਂ ਪਿਛਲੇ ਲੰਬੇ ਸਮੇਂ ਤੋਂ ਜੋ ਅਸੀਂ ਇੱਥੇ ਹੈਗੇ ਆ ਰਹਿਣ ਵਾਲੇ ਇੱਥੇ ਦੇ ਵਸਨੀਕ ਆ ਇਹ ਸਾਰੇ ਮਹੱਲੇ ਨੂੰ ਪਤਾ ਤੇ ਸਾਰਿਆਂ ਨੂੰ ਪਤਾ ਕਿਸੇ ਦੇ ਕਹਿਣ ਨਾਲ ਕੋਈ ਨਹੀਂ ਵੇਚਦਾ ਜੇ ਕੋਈ ਕਿਸੇ ਦੇ ਕਹਿਣ ਤੇ ਕਹਿ ਦੇਵੇ ਮੋਦੀ ਚਟਾ ਵੇਚਦਾ ਤਾਂ ਬੰਨੇ ਥੋੜਾ ਜਾਏਗਾ ਜੀ ਕਿਸੇ ਦੇ ਕਹਿਣ ਨਾਲ ਕੋਈ ਨਹੀਂ ਮੰਨ ਕਿਹੜਾ ਵੇਚਦਾ ਤੇ ਕਿਹੜਾ ਕਰਦਾ ਉਹ ਜਿਹੜੀ ਲੇਡੀਜ਼ ਆ ਉਹਨੇ ਮੂੰਹ ਕਬੂਲਿਆ ਕਹਿੰਦੀ ਮੇਰੇ ਭਰਾ ਚਿੱਟਾ ਪਿੰਦਾ ਵਾ ਚਲੋ ਸਾਰਾ ਪਰਿਵਾਰ ਹੀ ਜੋ ਇਹ ਕਹਿ ਰਹੇ ਨੇ ਉਹ ਕੱਲ ਨੂੰ ਪਤਾ ਲੱਗ ਜਾਏਗਾ ਅਸੀਂ ਆਪਣੀ ਜੋ ਆ ਦਰਖਾਸਤ ਦੇ ਆਂਦੀ ਆ ਜੋ ਬਣਦੀ ਕਾਰਵਾਈ ਪੁਲਿਸ ਕਰੇਗੀ ਸਰਕਾਰ ਬਹੁਤ ਵੱਡੇ ਵੱਡੇ ਦਾਅਵੇ ਕਰ ਰਹੀ ਆ ਪਰ ਪੱਲੇ ਕੱਖ ਨਹੀਂ ਹੈਗਾ ਦਾਅਵੇ ਫੇਲ ਨੇ ਦਾਅਵੇ ਸਾਰੇ ਹੀ ਫੇਲ ਨੇ ਸਰਕਾਰ ਬਹੁਤ ਦਾਅਵੇ ਕਰ ਰਹੀ ਆ ਬੇ ਅਸੀਂ ਇਹ ਕਰਤਾ ਚਿੱਟੇ ਦੇ ਖਿਲਾਫ ਉਹ ਕਰਤਾ ਪਰ ਸਰਕਾਰ ਕੋ ਕੁਝ ਨਹੀਂ ਹੋ ਰਿਹਾ ਸੀਨੀਅਰ ਅਧਿਕਾਰੀਆਂ ਨੂੰ ਕੀ ਪੀਦਾ ਜੀ ਸੀਨੀਅਰ ਅਧਿਕਾਰੀਆਂ ਨੂੰ ਇਹੀ ਅਪੀਲ ਆ ਜੇ ਹੁਣ ਇਹ ਮੋਹਤਵਾਰਾ ਦੇ ਹੱਥੇ ਪਹਿਣਗੇ ਅੱਗੇ ਸਾਹਮਣੇ ਐਸਐਚਓ ਦੇ ਸਾਹਮਣੇ ਚੌਂਕੀ ਇੰਚਾਰਜ ਦੇ ਇਹ ਸਾਡੇ ਹੱਥੀ ਪੈ ਰਹੇ ਨੇ ਹੋਰ ਇਸ ਤੋਂ ਵੱਡੀ ਕੀ ਹੋएगी ਸਾਰੀ ਉਹਨਾਂ ਦੇ ਕੋਲ ਉਹਨਾਂ ਦੇ ਸਾਹਮਣੇ ਕਾਰਵਾਈ ਹੈ ਉਹਨਾਂ ਕੋਲ ਵੀਡੀਓ ਵੀ ਆ ਸਾਰੀ ਬਣੀ ਪਈ ਆ ਜੋ ਵੀ ਆ ਉਹਨਾਂ ਦੀ ਇਨਸਲਟ ਹੋ ਰਹੀ ਸੀਗੀ ਇਸ ਮੁੰਡੇ ਨੇ ਜਦੋਂ ਐਸਐਚਓ ਸਾਹਿਬ ਨਾਲ ਉਹ ਫਾਲਤੂ ਬੋਲ ਰਹੇ ਸੀ ਸਿਰਫ ਇਹਨੇ ਵੀਡੀਓ ਦੇ ਵਿੱਚ ਇਹੀ ਕਿਹਾ ਵੀ ਜੇ ਪੁਲਿਸ ਨੂੰ ਗਲਤ ਬੋਲਿਆ ਜਾ ਰਿਹਾ ਤੇ ਹੋਰ ਇੱਥੇ ਕੀ ਹੋਏਗਾ ਇੰਨੀ ਗੱਲ ਕਹਿਣ ਤੇ ਇਹਦੇ ਤੇ ਉਹਨਾਂ ਨੇ ਹਮਲਾ ਕਰਤਾ ਤੇ ਮੈਂ ਉਹਨਾਂ ਨੂੰ ਘਰੇ ਸ਼ਾਮ ਛੱਡਣ ਆਇਆ ਤੇ ਦੇਖਿਆ ਕਿ ਇੱਥੇ ਭੀੜ ਜਮਾ ਹੋਈ ਪਈ ਸੀ ਇਹਨਾਂ ਦੇ ਘਰ ਦੇ ਬਾਹਰ ਪੁਲਸ ਰਾਉਂ ਤੂ ਤੂ ਮੈਂ ਮਹਾਂਪਤ ਮੱਲੇੜ ਦੀ ਹੋ ਗਈ ਜਿਹੱਚ ਮੇਰਾ ਕੋਈ ਕੰਸਰਨ ਨਹੀਂ ਮੈਂ ਸਾਈਡ ਤੇ ਖੜਾ ਤੇ ਮੇਰੇ ਹੱਥੀ ਪੈ ਗਈਆਂ ਕੁਛ ਲੇਡੀਜ਼ ਪੈ ਗਈਆਂ ਮੈਂ ਨਹੀਂ ਜਾਣਦਾ ਉਹਨਾਂ ਨੂੰ ਤੇ ਲੇਡੀਜ਼ ਹੱਥੀ ਪੈ ਗਈਆਂ ਪੁਲਿਸ ਦੇ ਸਾਹਮਣੇ ਹੀ ਪੈ ਗਈਆਂ ਤੇ ਬਾਕੀ ਫਿਰ ਉਸ ਤੋਂ ਬਾਅਦ ਇੰਚਾਰ ਸਾਹਿਬ ਕੋ ਗਏ ਆ ਤੇ ਉਹਨਾਂ ਨੇ ਕਿ ਆਪਣੀ ਦਰਖਾਸਤ ਕਾਓ ਜੋ ਬੰਦੀਕਰ ਵੀ ਕੀਤੀ ਜਾਏਗੀ ਉਹ ਚੈਨ ਉਹ ਚੈਨ ਟੁੱਟ ਗਈ ਹਾਂ ਪਤਾ ਨਹੀਂ ਕਿੱਥੇ ਗਈ ਗੱਲ ਕੁਛ ਵੀ ਨਹੀਂ ਆਈ ਉਧਰੋਂ ਮੇਰਾ ਭਰਾ ਆਂਦਾ ਪਿਆ ਸੀ ਠੀਕ ਆ ਲੜਾਈ ਕਿਸੇ ਹੋਲਦੀ ਹੁੰਦੀ ਵੀ ਇਨਚਾਰਜ ਆਇਆ ਇਨਚਾਰਜ ਜੀ ਮੇਰੇ ਭਰਾ ਦੀ ਤਰਾਸ਼ੀ ਲੈਣ ਲੱਗ ਗਿਆ ਤੇ ਮੈਂ ਕਿਹਾ ਸਰ ਜੀ ਮੈਂ ਕਿਹਾ ਸਰ ਜੀ ਮੇਰਾ ਭਰਾ ਦਾਰਾ ਕੁਝ ਨਹੀਂ ਕਰਦਾ ਥੋੜਾ ਬਲ ਨਸ਼ਾ ਕਰਦਾ ਸੀ ਸੈਂਟਰ ਉਹਨੂੰ ਕਿੰਨੇ ਵਾਰੀ ਚਕਾਇਆ ਆ ਸੀ ਠੀਕ ਆ ਇਹ ਗੱਲ ਹੋਈ ਤਾਂ ਮੱਲੇ ਵਾਲੇ ਕਹਿੰਦੇ ਕਹਿੰਦੇ ਦਰਵਾਜ਼ਾ ਖੜਕਾਂਦੇ ਮੈਂ ਕਿਹਾ ਅਸੀਂ ਤਾਂ ਆ ਪਰੇ ਤਾਂ ਦੁਖੀ ਹਾਂ ਆਪਣੇ ਭਰਾ ਤੋਂ ਠੀਕ ਆ ਪੰਜ 10 ਜੇਨੇ ਨਾ ਮੱਲੇ ਦੇ ਮੇਰੇ ਬਾਹਰ ਫੜਲੇ ਉਹਨਾਂ ਨੇ ਬੰਦਿਆਂ ਨੇ ਬੰਦਿਆਂ ਨੇ ਪੰਜ 6 ਜੇਨੇ ਮੇਰੇ ਬਾਹਰ ਫੜਲੇ ਤੇ ਰੇਡਿਸ ਵਾਲਿਆਂ ਨੇ ਮੇਰੇ ਬਾਹਰ ਫੜਲੇ ਭਾਈ ਇਹ ਗੱਲ ਤੂੰ ਆਪਣੇ ਭਰਾ ਦਾ ਸਾਥ ਦੇ ਨਹੀਂ ਮੈਂ ਉੱਥੇ ਇਨਚਾਰਜ ਵੀ ਕੋਲ ਖੜਿਆ ਸੀ ਮ ਦੇ ਸਭ ਦੇ ਸਵੇਰੇ ਪੇਸ਼ ਹੋਵਾਂਗੀ ਮੈਸਰ ਕਮਿਸ਼ਨ ਸਾਹਿਬ ਦੇ ਪੇਸ਼ ਹੋਣਾ ਇੰਚਾਰਾ ਸਾਹਿਬ ਥੋੜਾ ਉਲਟਾ ਬੋਲਾ ਉਹਨਾਂ ਕਰਕੇ ਸਾਰੀ ਲੜਾਈ ਵੱਧ ਗਈ ਹਮ ਰਾਜਾ ਬਕੀਰ ਰਾਜਾ ਬਕੀਰ ਹੈ ਬਾਕੀ ਟੋਨੀ ਹੈ ਉਹ ਗਰੀਚ ਰਹਿੰਦੇ ਆ ਤੇ ਪੰਜ ਛੇ ਜene ਉਹਨਾਂ ਨੂੰ ਸਾਨੂੰ ਪਤਾ ਨਹੀਂ ਹੈਗਾ ਹਾਂਜੀ ਸਾਡਾ ਕੋਈ ਪ੍ਰੂਫ ਹੈਗਾ ਤਾਂ ਪ੍ਰੂਫ ਕਰਾ ਦਿਓ ਜੀ ਜੋ ਕਵਾਂਗੇ ਅਸੀਂ ਉਹ ਕਰਾਂਗੇ ਅਸੀਂ ਡਾਂਸ ਦਾ ਕੰਮ ਕਰਦੇ ਆਂ ਜੋ ਕਹੋਗੇ ਕਰਾਂਗੇ ਚਿੱਟਾ ਤੇ ਨਾਲੇ ਘਰ ਘਰ ਪਿਆ ਹੁੰਦਾ ਜਦੋਂ ਮੈਂ ਫਰਾਦ ਨਹੀਂ ਜਦੋਂ ਮਲਜੀ ਫਰਾਦਾਂਗੀ ਪਿਛਲੇ 20 ਸਾਲਾਂ ਤੋਂ ਚਿੱਟੇ ਦਾ ਕੰਮ ਕਰ ਰਹੇ ਨੇ ਕਈ ਮੁੰਡਿਆਂ ਦੀ ਮੌਤਾਂ ਹੁੰਦੀਆਂ ਹਾਂ ਅੱਛਾ ਜੀ ਸਾਡੇ ਘਰੇ ਹੋਈ ਤਰਾਸ਼ੀ ਅਸੀਂ ਦ ਕਹਨੇ ਛੜਿਆ ਹਾਂ ਸਾਨੂੰ ਪ੍ਰੂਫ ਦਿਖਾਓ ਰੋ ਜਾਣ ਪ੍ਰੂਫ ਕਰਾਓ ਸਾਨੂੰ ਪ੍ਰੂਫ ਕਰਾਉਂਗੇ ਜੋ ਕਹੋਗੇ ਤੁਸੀਂ ਅਸੀਂ ਕਰਾਂਗੇ ਅਸੀਂ ਸਾਡਾ ਭਰਾ ਜਰੂਰ ਪਿੰਦਾ ਸਾਡਾ ਜਰੂਰ ਭਰਾ ਪਿੰਦਾ ਸੀ ਚੁੱਟੇ ਪਾਣ ਦੇ ਕੰਬਿਓ ਆਈ ਹੈ ਦੇਖਣ ਬੀਬੀ 1 ਮੀਟਰ ਤੁਸੀਂ ਜੋ ਪਗੜਾ ਡਾਂਸ ਦਾ ਕੰਮ ਕਰਦੇ ਸੀ ਠੀਕ ਹੈ ਮੇਰੀ ਮੈਰਿਜ ਹੋ ਗਈ ਉਸ ਤੋਂ ਬਾਅਦ ਅਸੀਂ ਕਰਦੇ ਨਹੀਂ ਠੀਕ ਹੈ ਜੀ ਤੇ ਮੇਰਾ ਭਰਾ ਜਰੂਰ ਪਿੰਦਾ ਹਾਂਜੀ ਜਰੂਰ ਮੇਰਾ ਭਰਾ ਪਿੰਦਾ ਅਸੀਂ ਜਰੂਰ ਆਪਣੇ ਭਰਾ ਤੋਂ ਵੀ ਲੱਡੂ ਨੇ ਅਸੀਂ ਆਪਣੇ ਭਰਾ ਤੋਂ ਵੀ ਦੁਖੀ ਸੀ ਆਪਾਂ ਅਸੀਂ ਆਪਣੇ ਭਰਾ ਨੂੰ ਤਾਂ 10 ਵਾਰੀ ਚਕਾਇਆ ਸੈਂਟਰ ਠੀਕ ਹੈ ਨਾ ਸਾਡਾ ਭਰਾ ਜ਼ਰੂਰ ਪਿੰਦਾ ਐ ਮਹੱਲਿਆ ਨੇ ਪੰਜ ਛੇ ਜੇ ਨੇ ਮੈਨੂੰ ਹੱਥ ਪਾਇਆ ਮੇਰੇ ਸੇਰੇ ਨੂੰ ਰੇਡੀਸ ਨੂੰ ਹੱਥ ਪਾਇਆ ਉੱਤੋਂ ਇੰਚਾਰਜ ਆਇਆ ਇੰਚਾਰਜ ਸਾਹਿਬ ਵੀ ਇਹਨਾਂ ਪੱਕ ਜੀ ਲੈਣ ਲੱਗ ਗਏ ਪਤਾ ਨਹੀਂ ਇੰਚਾਰਜ ਸਾਹਿਬ ਨੂੰ ਤੁਸੀਂ ਵੀ ਮੰਨੀ ਸੀ ਐਡਵੋਕੇਟ ਦੀ ਕਿਸੇ ਨੇ ਨਹੀਂ ਮਾਰੀ ਜੀ ਪ੍ਰੂਫ ਦਿਖਾ ਦਿਓ ਪ੍ਰੂਫ ਦਿਖਾਓ ਹਾਂਜੀ ਸਾਨੂੰ ਚਿੱਟੇ ਵਾਲੇ ਪਿੱਛੇ ਉਹ ਨੱਠੇ ਆਏ ਨੇ ਉਸ ਤੋਂ ਬਾਅਦ ਐਸਚੋ ਮੌਕੇ ਤੇ ਖੜਾ ਔਰ ਚੌਕੇ ਇੰਚਾਰੇ ਖੜਾ ਮੋਦ ਮੋਦਵਾਰ ਬੰਦੇ ਸਾਰੇ ਖੜੇ ਨੇ ਸਾਨੂੰ ਉਹਨਾਂ ਨੇ ਫੋਨ ਕੀਤਾ ਕਿਨਾਂ ਦੇ ਘਰੇ ਚਿੱਟੇ ਵਾਲਾ ਬੜਿਆ ਵਿੱਚ ਅੰਦਰ ਉਸ ਤੋਂ ਬਾਅਦ ਉਹਨਾਂ ਨੇ ਪੂਰੀ ਸਿਟੀ ਆ ਮੁੰਡਾ ਫੜਿਆ ਗਿਆ ਪੁਲਿਸ ਲੈ ਗਈ ਉਸ ਤੋਂ ਬਾਅਦ ਦੱਸਾਂ ਕਈ ਕੁਛ ਜਨਾਨੀਆਂ ਦੱਸਾਂ ਆ ਕੇ ਸਾਡੇ ਤੇ ਉਹ ਧਾਵਾ ਬਾਜੀ ਕੀਤੀ ਉਹਨਾਂ ਨੇ ਤੇ ਚਿੱਟਾ ਦੱਸਾਂ ਚਿੱਟਾ ਪੀਤਾ ਵੀ ਉਹਨਾਂ ਨੇ ਪੀਤਾ ਹੋਇਆ ਤੇ ਉਹਨੇ ਖਿਡਾਰਿਆ ਸਾਡੇ ਤੇ ਅਸੀਂ ਇਹ ਜਾਣਦੇ ਆ ਕੋਈ ਵੀ ਭੱਲੇ ਦੇ ਵਿੱਚ ਚਿੱਟਾ ਵੇਚ ਰਿਆ ਕੋਈ ਵੀ ਆ ਆਪਣੇ ਆਪ ਨੂੰ ਸੁਧਰ ਜਵੇ ਉਹ ਵਧੀਆ ਨਹੀਂ ਤਾਂ ਅਸੀਂ ਦੱਸਾਂ ਡਾਂਗ ਭਰਾਈ ਏਦਾਂ ਦੀ ਕਰਾਂਗੇ ਤੇ ਉਹ ਯਾਦ ਰੱਖਾਂਗੇ ਅਸੀਂ ਇਹ ਕਹਿੰਨੇ ਆ ਆਪਾਂ ਗੱਲ ਕਰੀ ਆ ਅੱਜ ਦੇ ਚਿੱਟੇ ਦੇ ਨਾਲ ਨੌਜਵਾਨਾਂ ਦੀ ਮੋਤਾ ਵੀ ਹੋ ਰਹੀ ਹੈ ਬਿਲਕੁਲ ਚਿੱਟੇ ਦੀ ਮੋਤਾ ਚਿੱਟੇ ਜਵਾਨ ਜਵਾਨ ਮੋਤਾ ਹੋ ਰਹੀ ਹੈ ਚਿੱਟੇ ਦੀ ਅਸੀਂ ਕਹਿੰਨੇ ਸਿਹਤਾਰ ਹੋਣੇ ਚਾਹੀਦਾ ਚਿੱਟਾ ਬੰਦ ਹੋਣੇ ਚਾਹੀਦਾ ਠੀਕ ਆ ਸਰਕਾਰ ਦੇ ਸਰਕਾਰ ਤਾਂ ਬੜੇ ਦਾਅਵੇ ਕਰਦੀ ਹੈ ਇਹ ਸਰਕਾਰ ਨੇ ਕੀਤਾ ਕੀ ਆ ਫੜ ਗਏ ਫੜ ਗਏ ਅੰਦਰ ਭੇਜਦਾ ਦੀ ਉਸ ਤੋਂ ਬਾਅਦ ਫਿਰ ਆ ਜਾਂਦੇ ਆ ਠੀਕ ਆ ਉਸ ਤੋਂ ਬਾਅਦ ਉਸ ਤੋਂ ਜ਼ਿਆਦਾ ਗੁੰਡਾਗਰਦੀ ਕਰਦੇ ਨੇ ਤੇ ਗੱਲ ਕਰੀਏ ਫਿਰ ਸੀਪੀ ਸਾਹਮਣੂ ਮਿਲੋਂਗੇ ਉਸ ਸੀਨੀਅਰ ਕਾਰੀਰ ਨਾ ਇਹ ਹਟਣਗੇ ਉਸ ਤੋਂ ਬਾਅਦ ਸੀਪੀ ਸਾਹਿਬ ਨੂੰ ਮਿਲਾਂਗੇ ਸੀਪੀ ਦਾ ਸਾਹਿਬ ਨਹੀਂ ਸੁਣਾਂਗੇ ਸੁਣਨਗੇ ਉਸ ਤੋਂ ਬਾਅਦ ਅਸੀਂ ਡੀਜੀਪੀ ਕੋਲ ਸਾਬ ਕੋਲ ਜਾਵਾਂਗੇ ਨਹੀਂ ਉਹ ਸੁਣਨਗੇ ਤੇ ਨਾਰੇ ਬਾਜੀ ਲਾਵਾਂਗੇ ਰੋ ਰੋ ਰੋਡ ਰੈਂਮ ਕਰਾਂਗੇ ਅਸੀਂ ਜੇ ਬੀਬੀ ਦੇ ਨਾਲ ਦੀ ਗੱਲ ਬਾਤ ਜੀ ਹੋਣਾ ਤਾਂ ਕਹਿਣਾ ਕਿ ਕਾਫੀ ਲੰਬੇ ਸਮੇਂ ਤੋਂ ਚਿੰਤਾ ਵਿਖਦਾ ਪਰ ਕੁੱਝ ਕੋ ਕਾਰ ਵੀ ਨਹੀਂ ਕਰ ਰਹੀ ਕਾਰਨ ਕੀ ਸਮਝਦੇ ਹੋ ਨੇ ਬਹੁਤ ਸਾਰੀ ਕਾਰਵਾਈ ਕਰਦੀ ਆਪਣੀ ਜਗ੍ਹਾ ਤੇ ਗਾਰਾਂ ਦੱਸਾਂ ਕਿ ਹਲਾ ਵਿੱਚ ਚੰਦ ਬੰਦੇ ਗਈ ਹੁੰਦੇ ਆ ਤੁਹਾਨੂੰ ਪਤਾ ਹੀ ਆ ਠੀਕ ਨਹੀਂ ਚਿੱਟਾ ਬਹੁਤ ਜ਼ਿਆਦਾ ਵਿਗ ਰਿਹਾ ਅਸੀਂ ਇੱਕੋ ਹੀ ਇਹ ਗੱਲ ਨੂੰ ਕਹਿੰਦੇ ਆ ਇਹ ਸਾਡੇ ਮਹੱਲੇ ਦੇ ਵਿੱਚੋਂ ਚਿੱਟੇ ਦਾ ਨਿਸ਼ਾਨ ਖਤਮ ਅਪੀਲ ਕਰਦੇ ਆ ਸਰਕਾਰ ਅੱਗੇ ਔਰ ਮੁਲਾਜ਼ਮਾ ਅੱਗੇ ਤੇ ਸਾਡੇ ਮਹੱਲੇ ਦੇ ਵਿੱਚੋਂ ਚਿੱਟਾ ਖਤਮ ਕੀਤਾ ਜਾਵੇ ਠੀਕ ਹੈ ਜੀ ਦੂਸਰਾ ਨੰਬਰ ਇਹ ਆ ਸਾਡੇ ਸੀਨੀਅਰ ਵਕੀਲ ਸਾਹਿਬ ਸਾਡੇ ਮਹੱਲੇ ਦੇ ਵਿੱਚ ਰਹਿੰਦੇ ਨੇ ਉਹਨਾਂ ਦੇ ਨਾਲ ਕਿਹੜੇ 12 ਸਾਲ ਹੋ ਗਏ ਕੰਮ ਕਰਦੇ ਮੁੰਡੇ ਨੂੰ ਉਹ ਛੱਡਣ ਆਏ ਵਕੀਲ ਸਾਹਿਬ ਨੂੰ ਉਹਨਾਂ ਦੇ ਜਨਾਨੀ ਆ ਦਸਾਂ ਘਲ ਪੈ ਗਈ ਆ ਕਿੜਿਆ ਮਹੱਲੇ ਤੋਂ ਬਾਹਰ ਆ ਥੋੜੀ ਜਹੀ ਉਹਦੇ ਚੰਡ ਮਾਰੀ